ਚੌਂਕ ਹੈ, ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਛਾਈ ਰਹੇਗੀ। ਯੈਲੋ ਅਲਰਟ ਜੋ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਸੀ, ਤਾਂ ਉਹੀ ਹੁਣ ਭਵਿੱਖਬਾਣੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਹਾਲਾਂਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਇਸ ਧੁੰਦ ਨੇ ਜੋ ਲੋਕਾਂ ਦੀ ਰਫ਼ਤਾਰ ਨੂੰ ਘੱਟ ਕਰ ਦਿੱਤਾ ਹੈ। ਹਾਲਾਂਕਿ ਲੋਕ ਆ ਜਾ ਤਾਂ ਰਹੇ ਨੇ, ਪਰ ਕਾਫੀ ਕਵਰ ਹੋ ਕੇ ਜੋ ਘਰੋਂ ਬਾਹਰ ਨਿਕਲ ਰਹੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਹਦਾਇਤਾਂ ਦੇਵਾਂਗੇ ਕਿ ਪੂਰੀ ਪ੍ਰੀਕੌਸ਼ਨ ਦੇ ਨਾਲ ਘਰੋਂ ਬਾਹਰ ਨਿਕਲਿਆ ਜਾਵੇ, ਜਿਹੜੇ ਵਾਹਨ ਨੇ ਉਹਨਾਂ ਦੀ ਲਾਈਟਸ ਔਨ ਰੱਖਿਆ ਜਾਵੇ, ਕਿਉਂਕਿ ਕਾਫੀ ਧੁੰਦ ਜੋ ਦੇਖਣ ਨੂੰ ਮਿਲ ਰਹੀ ਹੈ, ਤਾਂ ਜੋ ਹਾਦਸਿਆਂ ਦਾ ਵੀ ਕਈ ਵਾਰੀ ਕਾਰਨ ਬਣ ਜਾਂਦੀ ਹੈ। ਜਲੰਧਰ ਦੇ ਮੇਨ ਚੌਂਕ ਗੁਰੂ ਨਾਨਕ ਮਿਸ਼ਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਚਾਰੋਂ ਪਾਸੇ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਸੀ, ਪਰ ਧੁੰਦ ਦਾ ਜੋ ਕਹਿਰ ਦੇਖਣ ਨੂੰ ਜੋ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਸੀ, ਤਾਂ ਜਲੰਧਰ ਦੇ ਵਿੱਚ ਵੀ ਸਵੇਰ ਵੇਲੇ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਸਵੇਰ ਦੇ 8 ਵੱਜ ਰਹੇ ਨੇ, ਪਰ ਹਲੇ ਵੀ ਚਿੱਟੀ ਚਾਦਰ ਧੁੰਦ ਦੀ ਜੋ ਦੇਖੀ ਜਾ ਸਕਦੀ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਲੋਕ ਵਾਹਨਾਂ ਦੀ ਸਪੀਡ ਜਿਹੜੀ ਘੱਟ ਕਰਕੇ ਹੀ ਆ ਜਾ ਰਹੇ ਨੇ। ਲਗਾਤਾਰ ਧੁੰਦ ਅਤੇ ਠੰਡ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ DainikSavera TV ਦੇ ਨਾਲ। ਮੈਂ ਹਾਂ ਰੂਹੀ ਤੇ ਕੈਮਰਾਮੈਨ ਜਤਿਨ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਗੁਰੂ ਨਾਨਕ ਮਿਸ਼ਨ ਚੌਂਕ ਹੈ, ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਛਾਈ ਰਹੇਗੀ। ਯੈਲੋ ਅਲਰਟ ਜੋ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਸੀ, ਤਾਂ ਉਹੀ ਹੁਣ ਭਵਿੱਖਬਾਣੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਹਾਲਾਂਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਇਸ ਧੁੰਦ ਨੇ ਜੋ ਲੋਕਾਂ ਦੀ ਰਫ਼ਤਾਰ ਨੂੰ ਘੱਟ ਕਰ ਦਿੱਤਾ ਹੈ। ਹਾਲਾਂਕਿ ਲੋਕ ਆ ਜਾ ਤਾਂ ਰਹੇ ਨੇ, ਪਰ ਕਾਫੀ ਕਵਰ ਹੋ ਕੇ ਜੋ ਘਰੋਂ ਬਾਹਰ ਨਿਕਲ ਰਹੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਹਦਾਇਤਾਂ ਦੇਵਾਂਗੇ ਕਿ ਪੂਰੀ ਪ੍ਰੀਕੌਸ਼ਨ ਦੇ ਨਾਲ ਘਰੋਂ ਬਾਹਰ ਨਿਕਲਿਆ ਜਾਵੇ, ਜਿਹੜੇ ਵਾਹਨ ਨੇ ਉਹਨਾਂ ਦੀ ਲਾਈਟਸ ਔਨ ਰੱਖਿਆ ਜਾਵੇ, ਕਿਉਂਕਿ ਕਾਫੀ ਧੁੰਦ ਜੋ ਦੇਖਣ ਨੂੰ ਮਿਲ ਰਹੀ ਹੈ, ਤਾਂ ਜੋ ਹਾਦਸਿਆਂ ਦਾ ਵੀ ਕਈ ਵਾਰੀ ਕਾਰਨ ਬਣ ਜਾਂਦੀ ਹੈ।
ਜਲੰਧਰ ਦੇ ਮੇਨ ਚੌਂਕ ਗੁਰੂ ਨਾਨਕ ਮਿਸ਼ਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਚਾਰੋਂ ਪਾਸੇ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਸੀ, ਪਰ ਧੁੰਦ ਦਾ ਜੋ ਕਹਿਰ ਦੇਖਣ ਨੂੰ ਜੋ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਸੀ, ਤਾਂ ਜਲੰਧਰ ਦੇ ਵਿੱਚ ਵੀ ਸਵੇਰ ਵੇਲੇ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਸਵੇਰ ਦੇ 8 ਵੱਜ ਰਹੇ ਨੇ, ਪਰ ਹਲੇ ਵੀ ਚਿੱਟੀ ਚਾਦਰ ਧੁੰਦ ਦੀ ਜੋ ਦੇਖੀ ਜਾ ਸਕਦੀ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਲੋਕ ਵਾਹਨਾਂ ਦੀ ਸਪੀਡ ਜਿਹੜੀ ਘੱਟ ਕਰਕੇ ਹੀ ਆ ਜਾ ਰਹੇ ਨੇ। ਲਗਾਤਾਰ ਧੁੰਦ ਅਤੇ ਠੰਡ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ DainikSavera TV ਦੇ ਨਾਲ। ਮੈਂ ਹਾਂ ਰੂਹੀ ਤੇ ਕੈਮਰਾਮੈਨ ਜਤਿਨ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਗੁਰੂ ਨਾਨਕ ਮਿਸ਼ਨ ਚੌਂਕ ਹੈ ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਛਾਈ ਰਹੇਗੀ। ਯੈਲੋ ਅਲਰਟ ਜੋ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਸੀ, ਤਾਂ ਉਹੀ ਹੁਣ ਭਵਿੱਖਬਾਣੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਹਾਲਾਂਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਇਸ ਧੁੰਦ ਨੇ ਜੋ ਲੋਕਾਂ ਦੀ ਰਫ਼ਤਾਰ ਨੂੰ ਘੱਟ ਕਰ ਦਿੱਤਾ ਹੈ। ਹਾਲਾਂਕਿ ਲੋਕ ਆ ਜਾ ਤਾਂ ਰਹੇ ਨੇ, ਪਰ ਕਾਫੀ ਕਵਰ ਹੋ ਕੇ ਜੋ ਘਰੋਂ ਬਾਹਰ ਨਿਕਲ ਰਹੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਹਦਾਇਤਾਂ ਦੇਵਾਂਗੇ ਕਿ ਪੂਰੀ ਪ੍ਰੀਕੌਸ਼ਨ ਦੇ ਨਾਲ ਘਰੋਂ ਬਾਹਰ ਨਿਕਲਿਆ ਜਾਵੇ, ਜਿਹੜੇ ਵਾਹਨ ਨੇ ਉਹਨਾਂ ਦੀ ਲਾਈਟਸ ਔਨ ਰੱਖਿਆ ਜਾਵੇ, ਕਿਉਂਕਿ ਕਾਫੀ ਧੁੰਦ ਜੋ ਦੇਖਣ ਨੂੰ ਮਿਲ ਰਹੀ ਹੈ ਤਾਂ ਜੋ ਹਾਦਸਿਆਂ ਦਾ ਵੀ ਕਈ ਵਾਰੀ ਕਾਰਨ ਬਣ ਜਾਂਦੀ ਹੈ। ਜਲੰਧਰ ਦੇ ਮੇਨ ਚੌਂਕ ਗੁਰੂ ਨਾਨਕ ਮਿਸ਼ਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਚਾਰੋਂ ਪਾਸੇ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਸੀ, ਪਰ ਧੁੰਦ ਦਾ ਜੋ ਕਹਿਰ ਦੇਖਣ ਨੂੰ ਜੋ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਸੀ, ਤਾਂ ਜਲੰਧਰ ਦੇ ਵਿੱਚ ਵੀ ਸਵੇਰ ਵੇਲੇ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਸਵੇਰ ਦੇ 8 ਵੱਜ ਰਹੇ ਨੇ, ਪਰ ਹਲੇ ਵੀ ਚਿੱਟੀ ਚਾਦਰ ਧੁੰਦ ਦੀ ਜੋ ਦੇਖੀ ਜਾ ਸਕਦੀ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਲੋਕ ਵਾਹਨਾਂ ਦੀ ਸਪੀਡ ਜਿਹੜੀ ਘੱਟ ਕਰਕੇ ਹੀ ਆ ਜਾ ਰਹੇ ਨੇ।
ਲਗਾਤਾਰ ਧੁੰਦ ਅਤੇ ਠੰਡ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ DainikSavera TV ਦੇ ਨਾਲ। ਮੈਂ ਹਾਂ ਰੂਹੀ ਤੇ ਕੈਮਰਾਮੈਨ ਜਤਿਨ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਗੁਰੂ ਨਾਨਕ ਮਿਸ਼ਨ ਚੌਂਕ ਹੈ ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਛਾਈ ਰਹੇਗੀ। ਯੈਲੋ ਅਲਰਟ ਜੋ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਸੀ, ਤਾਂ ਉਹੀ ਹੁਣ ਭਵਿੱਖਬਾਣੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਹਾਲਾਂਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਇਸ ਧੁੰਦ ਨੇ ਜੋ ਲੋਕਾਂ ਦੀ ਰਫ਼ਤਾਰ ਨੂੰ ਘੱਟ ਕਰ ਦਿੱਤਾ ਹੈ। ਹਾਲਾਂਕਿ ਲੋਕ ਆ ਜਾ ਤਾਂ ਰਹੇ ਨੇ, ਪਰ ਕਾਫੀ ਕਵਰ ਹੋ ਕੇ ਜੋ ਘਰੋਂ ਬਾਹਰ ਨਿਕਲ ਰਹੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਹਦਾਇਤਾਂ ਦੇਵਾਂਗੇ ਕਿ ਪੂਰੀ ਪ੍ਰੀਕੌਸ਼ਨ ਦੇ ਨਾਲ ਘਰੋਂ ਬਾਹਰ ਨਿਕਲਿਆ ਜਾਵੇ, ਜਿਹੜੇ ਵਾਹਨ ਨੇ ਉਹਨਾਂ ਦੀ ਲਾਈਟਸ ਔਨ ਰੱਖਿਆ ਜਾਵੇ, ਕਿਉਂਕਿ ਕਾਫੀ ਧੁੰਦ ਜੋ ਦੇਖਣ ਨੂੰ ਮਿਲ ਰਹੀ ਹੈ ਤਾਂ ਜੋ ਹਾਦਸਿਆਂ ਦਾ ਵੀ ਕਈ ਵਾਰੀ ਕਾਰਨ ਬਣ ਜਾਂਦੀ ਹੈ। ਜਲੰਧਰ ਦੇ ਮੇਨ ਚੌਂਕ ਗੁਰੂ ਨਾਨਕ ਮਿਸ਼ਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਚਾਰੋਂ ਪਾਸੇ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਸੀ, ਪਰ ਧੁੰਦ ਦਾ ਜੋ ਕਹਿਰ ਦੇਖਣ ਨੂੰ ਜੋ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਸੀ, ਤਾਂ ਜਲੰਧਰ ਦੇ ਵਿੱਚ ਵੀ ਸਵੇਰ ਵੇਲੇ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਸਵੇਰ ਦੇ 8 ਵੱਜ ਰਹੇ ਨੇ, ਪਰ ਹਲੇ ਵੀ ਚਿੱਟੀ ਚਾਦਰ ਧੁੰਦ ਦੀ ਜੋ ਦੇਖੀ ਜਾ ਸਕਦੀ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਲੋਕ ਵਾਹਨਾਂ ਦੀ ਸਪੀਡ ਜਿਹੜੀ ਘੱਟ ਕਰਕੇ ਹੀ ਆ ਜਾ ਰਹੇ ਨੇ। ਲਗਾਤਾਰ ਧੁੰਦ ਅਤੇ ਠੰਡ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ DainikSavera TV ਦੇ ਨਾਲ। ਮੈਂ ਹਾਂ ਰੂਹੀ ਤੇ ਕੈਮਰਾਮੈਨ ਜਤਿਨ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਗੁਰੂ ਨਾਨਕ ਮਿਸ਼ਨ ਚੌਂਕ ਹੈ ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਛਾਈ ਰਹੇਗੀ। ਯੈਲੋ ਅਲਰਟ ਜੋ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਸੀ, ਤਾਂ ਉਹੀ ਹੁਣ ਭਵਿੱਖਬਾਣੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਹਾਲਾਂਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ।
ਇਸ ਧੁੰਦ ਨੇ ਜੋ ਲੋਕਾਂ ਦੀ ਰਫ਼ਤਾਰ ਨੂੰ ਘੱਟ ਕਰ ਦਿੱਤਾ ਹੈ। ਹਾਲਾਂਕਿ ਲੋਕ ਆ ਜਾ ਤਾਂ ਰਹੇ ਨੇ, ਪਰ ਕਾਫੀ ਕਵਰ ਹੋ ਕੇ ਜੋ ਘਰੋਂ ਬਾਹਰ ਨਿਕਲ ਰਹੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਹਦਾਇਤਾਂ ਦੇਵਾਂਗੇ ਕਿ ਪੂਰੀ ਪ੍ਰੀਕੌਸ਼ਨ ਦੇ ਨਾਲ ਘਰੋਂ ਬਾਹਰ ਨਿਕਲਿਆ ਜਾਵੇ, ਜਿਹੜੇ ਵਾਹਨ ਨੇ ਉਹਨਾਂ ਦੀ ਲਾਈਟਸ ਔਨ ਰੱਖਿਆ ਜਾਵੇ, ਕਿਉਂਕਿ ਕਾਫੀ ਧੁੰਦ ਜੋ ਦੇਖਣ ਨੂੰ ਮਿਲ ਰਹੀ ਹੈ ਤਾਂ ਜੋ ਹਾਦਸਿਆਂ ਦਾ ਵੀ ਕਈ ਵਾਰੀ ਕਾਰਨ ਬਣ ਜਾਂਦੀ ਹੈ। ਜਲੰਧਰ ਦੇ ਮੇਨ ਚੌਂਕ ਗੁਰੂ ਨਾਨਕ ਮਿਸ਼ਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਚਾਰੋਂ ਪਾਸੇ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਸੀ, ਪਰ ਧੁੰਦ ਦਾ ਜੋ ਕਹਿਰ ਦੇਖਣ ਨੂੰ ਜੋ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਸੀ, ਤਾਂ ਜਲੰਧਰ ਦੇ ਵਿੱਚ ਵੀ ਸਵੇਰ ਵੇਲੇ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਸਵੇਰ ਦੇ 8 ਵੱਜ ਰਹੇ ਨੇ, ਪਰ ਹਲੇ ਵੀ ਚਿੱਟੀ ਚਾਦਰ ਧੁੰਦ ਦੀ ਜੋ ਦੇਖੀ ਜਾ ਸਕਦੀ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਲੋਕ ਵਾਹਨਾਂ ਦੀ ਸਪੀਡ ਜਿਹੜੀ ਘੱਟ ਕਰਕੇ ਹੀ ਆ ਜਾ ਰਹੇ ਨੇ। ਲਗਾਤਾਰ ਧੁੰਦ ਅਤੇ ਠੰਡ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ DainikSavera TV ਦੇ ਨਾਲ। ਮੈਂ ਹਾਂ ਰੂਹੀ ਤੇ ਕੈਮਰਾਮੈਨ ਜਤਿਨ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਗੁਰੂ ਨਾਨਕ ਮਿਸ਼ਨ ਚੌਂਕ ਹੈ ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਛਾਈ ਰਹੇਗੀ। ਯੈਲੋ ਅਲਰਟ ਜੋ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਸੀ, ਤਾਂ ਉਹੀ ਹੁਣ ਭਵਿੱਖਬਾਣੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਹਾਲਾਂਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਇਸ ਧੁੰਦ ਨੇ ਜੋ ਲੋਕਾਂ ਦੀ ਰਫ਼ਤਾਰ ਨੂੰ ਘੱਟ ਕਰ ਦਿੱਤਾ ਹੈ। ਹਾਲਾਂਕਿ ਲੋਕ ਆ ਜਾ ਤਾਂ ਰਹੇ ਨੇ, ਪਰ ਕਾਫੀ ਕਵਰ ਹੋ ਕੇ ਜੋ ਘਰੋਂ ਬਾਹਰ ਨਿਕਲ ਰਹੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਹਦਾਇਤਾਂ ਦੇਵਾਂਗੇ ਕਿ ਪੂਰੀ ਪ੍ਰੀਕੌਸ਼ਨ ਦੇ ਨਾਲ ਘਰੋਂ ਬਾਹਰ ਨਿਕਲਿਆ ਜਾਵੇ, ਜਿਹੜੇ ਵਾਹਨ ਨੇ ਉਹਨਾਂ ਦੀ ਲਾਈਟਸ ਔਨ ਰੱਖਿਆ ਜਾਵੇ, ਕਿਉਂਕਿ ਕਾਫੀ ਧੁੰਦ ਜੋ ਦੇਖਣ ਨੂੰ ਮਿਲ ਰਹੀ ਹੈ ਤਾਂ ਜੋ ਹਾਦਸਿਆਂ ਦਾ ਵੀ ਕਈ ਵਾਰੀ ਕਾਰਨ ਬਣ ਜਾਂਦੀ ਹੈ। ਜਲੰਧਰ ਦੇ ਮੇਨ ਚੌਂਕ ਗੁਰੂ ਨਾਨਕ ਮਿਸ਼ਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਚਾਰੋਂ ਪਾਸੇ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਸੀ, ਪਰ ਧੁੰਦ ਦਾ ਜੋ ਕਹਿਰ ਦੇਖਣ ਨੂੰ ਜੋ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਸੀ, ਤਾਂ ਜਲੰਧਰ ਦੇ ਵਿੱਚ ਵੀ ਸਵੇਰ ਵੇਲੇ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਸਵੇਰ ਦੇ 8 ਵੱਜ ਰਹੇ ਨੇ, ਪਰ ਹਲੇ ਵੀ ਚਿੱਟੀ ਚਾਦਰ ਧੁੰਦ ਦੀ ਜੋ ਦੇਖੀ ਜਾ ਸਕਦੀ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਲੋਕ ਵਾਹਨਾਂ ਦੀ ਸਪੀਡ ਜਿਹੜੀ ਘੱਟ ਕਰਕੇ ਹੀ ਆ ਜਾ ਰਹੇ ਨੇ।
ਲਗਾਤਾਰ ਧੁੰਦ ਅਤੇ ਠੰਡ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ DainikSavera TV ਦੇ ਨਾਲ। ਮੈਂ ਹਾਂ ਰੂਹੀ ਤੇ ਕੈਮਰਾਮੈਨ ਜਤਿਨ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜਲੰਧਰ ਦੇ ਵਿੱਚ ਖੜੇ ਆ, ਗੁਰੂ ਨਾਨਕ ਮਿਸ਼ਨ ਚੌਂਕ ਹੈ ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜਲੰਧਰ ਦੇ ਵਿੱਚ ਖੜੇ ਆ, ਗੁਰੂ ਨਾਨਕ ਮਿਸ਼ਨ ਚੌਂਕ ਹੈ ਜੋ ਜਲੰਧਰ ਦਾ ਇੱਕ ਫੇਮਸ ਚੌਂਕ ਮੰਨਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਸੰਘਣੀ ਧੁੰਦ ਛਾਈ ਹੋਈ ਹੈ। ਹਾਲਾਂਕਿ ਲੋਕ ਆ ਜਾ ਰਹੇ ਨੇ, ਪਰ ਕਾਫੀ ਕੋਹਰੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਗੰਨਾ ਕਾਸ਼ਤਕਾਰਾਂ ਨੂੰ ਸਸ਼ਕਤ ਬਣਾਉਣ ਦੇ ਲਈ ਇਤਿਹਾਸਕ ਕਦਮ ਚੁੱਕਿਆ। ਗੰਨਾ ਕਿਸਾਨਾਂ ਨੂੰ ਵੱਡਾ ਤੋਹਫਾ ਦਿੰਦੇ ਹੋਏ ਗੰਨੇ ਦੀ ਫਸਲ ਦਾ ਭਾਅ ਵਧਾ ਕੇ 401 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ। ਪੰਜਾਬ ਹੁਣ ਦੇਸ਼ 'ਚ ਗੰਨੇ ਦਾ ਸਭ ਤੋਂ ਵੱਧ ਭਾਅ ਦੇਣ ਵਾਲਾ ਸੂਬਾ ਬਣ ਗਿਆ।
ਮੈਂ ਕਿਹਾ ਵੀ 391 ਹੈ, 401 ਕਰ ਦਿੱਤਾ, 10 ਰੁਪਏ ਵਧਾ ਕੇ। ਇਸ ਵਕਤ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ।
ਪੰਜਾਬ ਸਰਕਾਰ ਵੱਲੋਂ ਹੁਣ ਤੱਕ ਗੰਨਾ ਕਿਸਾਨਾਂ ਨੂੰ 764 ਕਰੋੜ 99 ਲੱਖ ਰੁਪਏ ਦਾ ਭੁਗਤਾਨ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਤਿਹਾਸਕ ਫੈਸਲਿਆਂ ਸਦਕਾ ਹੀ ਸਾਲ 2024-25 ਚ ਗੰਨੇ ਦੀ ਕਾਸ਼ਤ ਅਧੀਨ ਖੇਤਰਫਲ 54,302 ਤੋਂ ਵੱਧ ਕੇ 56,391 ਹੈਕਟੇਅਰ ਹੋ ਗਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਟਾਲਾ ਦੀ ਸਹਿਕਾਰੀ ਸ਼ੂਗਰ ਮਿਲ ਦੇ ਵਿੱਚ 3500 TCD ਸਮਰੱਥਾ ਦੇ ਪਲਾਂਟ ਅਤੇ ਬਾਇਓ CNG plant ਦੀ ਸ਼ੁਰੂਆਤ ਕਰਕੇ ਇਲਾਕੇ ਦੇ ਕਿਸਾਨਾਂ ਨੂੰ ਵੱਡੀ ਸੌਗਾਤ ਦਿੱਤੀ। ਇਸ ਪਲਾਂਟ 'ਚ ਸਭ ਤੋਂ ਅਤਿ ਆਧੁਨਿਕ ਤਕਨੀਕ ਦਾ ਇਸਤੇਮਾਲ ਕੀਤਾ ਗਿਆ ਹੈ।
ਖਾਸ ਤੌਰ ਤੇ ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ। ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ 14 ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ ਔਰ ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ, ਉਹ ਬਟਾਲੇ ਲਈ ਗਈ। 35 ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ।
ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਦੱਸਦੀ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਛਾਈ ਰਹੇਗੀ। ਯੈਲੋ ਅਲਰਟ ਜੋ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਸੀ, ਤਾਂ ਉਹੀ ਹੁਣ ਭਵਿੱਖਬਾਣੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਖੜੇ ਹਾਂ, ਹਾਲਾਂਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ।
ਇਸ ਧੁੰਦ ਨੇ ਜੋ ਲੋਕਾਂ ਦੀ ਰਫ਼ਤਾਰ ਨੂੰ ਘੱਟ ਕਰ ਦਿੱਤਾ ਹੈ। ਹਾਲਾਂਕਿ ਲੋਕ ਆ ਜਾ ਤਾਂ ਰਹੇ ਨੇ, ਪਰ ਕਾਫੀ ਕਵਰ ਹੋ ਕੇ ਜੋ ਘਰੋਂ ਬਾਹਰ ਨਿਕਲ ਰਹੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਹਦਾਇਤਾਂ ਦੇਵਾਂਗੇ ਕਿ ਪੂਰੀ ਪ੍ਰੀਕੌਸ਼ਨ ਦੇ ਨਾਲ ਘਰੋਂ ਬਾਹਰ ਨਿਕਲਿਆ ਜਾਵੇ, ਜਿਹੜੇ ਵਾਹਨ ਨੇ ਉਹਨਾਂ ਦੀ ਲਾਈਟਸ ਔਨ ਰੱਖਿਆ ਜਾਵੇ, ਕਿਉਂਕਿ ਕਾਫੀ ਧੁੰਦ ਜੋ ਦੇਖਣ ਨੂੰ ਮਿਲ ਰਹੀ ਹੈ ਤਾਂ ਜੋ ਹਾਦਸਿਆਂ ਦਾ ਵੀ ਕਈ ਵਾਰੀ ਕਾਰਨ ਬਣ ਜਾਂਦੀ ਹੈ। ਜਲੰਧਰ ਦੇ ਮੇਨ ਚੌਂਕ ਗੁਰੂ ਨਾਨਕ ਮਿਸ਼ਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਚਾਰੋਂ ਪਾਸੇ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਸੀ, ਪਰ ਧੁੰਦ ਦਾ ਜੋ ਕਹਿਰ ਦੇਖਣ ਨੂੰ ਜੋ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਸੀ, ਤਾਂ ਜਲੰਧਰ ਦੇ ਵਿੱਚ ਵੀ ਸਵੇਰ ਵੇਲੇ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਸਵੇਰ ਦੇ 8 ਵੱਜ ਰਹੇ ਨੇ, ਪਰ ਹਲੇ ਵੀ ਚਿੱਟੀ ਚਾਦਰ ਧੁੰਦ ਦੀ ਜੋ ਦੇਖੀ ਜਾ ਸਕਦੀ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਲੋਕ ਵਾਹਨਾਂ ਦੀ ਸਪੀਡ ਜਿਹੜੀ ਘੱਟ ਕਰਕੇ ਹੀ ਆ ਜਾ ਰਹੇ ਨੇ। ਲਗਾਤਾਰ ਧੁੰਦ ਅਤੇ ਠੰਡ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ DainikSavera TV ਦੇ ਨਾਲ। ਮੈਂ ਹਾਂ ਰੂਹੀ ਤੇ ਕੈਮਰਾਮੈਨ ਜਤਿਨ ਦੇ ਨਾਲ।